ਗੁਰਾਇਆ ਇਲਾਕੇ ਵਿੱਚ ਦਿਨ ਬ ਦਿਨ ਚੋਰੀਆਂ ਦੀ ਭਰਮਾਰ ਹੋ ਰਹੀ ਹੈ। ਚੋਰ ਰੋਜ਼ਾਨਾ ਹੀ ਬਿਨਾਂ ਕਿਸੇ ਡਰ ਤੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਬੀਤੀ ਰਾਤ ਚੋਰਾਂ ਨੇ ਗੁਰਾਇਆ ਬੜਾ ਪਿੰਡ ਰੋਡ ਤੇ ਸਥਿਤ ਸੁਮਨ ਬਿਲਡਿੰਗ ਵਰਕਸ ਦੀ ਦੁਕਾਨ ਦੀ ਕੰਧ ਨੂੰ ਸੰਨ ਲਗਾ ਕੇ ਹਜ਼ਾਰਾਂ ਰੁਪਏ ਦੇ ਸਮਾਨ ਅਤੇ ਨਕਦੀ ਤੇ ਆਪਣਾ ਹੱਥ ਸਾਫ਼ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਮਦਨ ਲਾਲ ਪੁੱਤਰ ਗੁਰਬਖਸ਼ ਰਾਮ ਵਾਸੀ ਕਮਾਲਪੁਰ ਨੇ ਦੱਸਿਆ ਕਿ ਉਹਨਾਂ ਨੂੰ ਚੋਰੀ ਦਾ ਉਸ ਸਮੇਂ ਪਤਾ ਲੱਗਾ ਜਦੋਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਦੁਕਾਨ ਖੋਲ੍ਹਣ ਲੱਗੇ ਤਾਂ ਦੇਖਿਆ ਕਿ ਚੋਰ ਕੰਧ ਪਾੜ ਕੇ ਉਹਨਾਂ ਦੀ ਦੁਕਾਨ ਦੇ ਅੰਦਰੋਂ ਵੈਲਡਿੰਗ ਸੈੱਟ, ਦਸ ਹਜ਼ਾਰ ਰੁਪਏ ਨਗਦੀ ਅਤੇ ਹੋਰ ਕੀਮਤੀ ਸਮਾਨ ਲੈ ਗਏ। ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੇ ਥਾਣਾ ਗੁਰਾਇਆ ਦੇ ਏਐਸਆਈ ਹਰਭਜਨ ਸਿੰਘ ਗਿੱਲ ਨੇ ਚੋਰੀ ਦਾ ਜਾਇਜ਼ਾ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਚੋਰਾਂ ਵੱਲੋਂ ਨਾਲ ਦੀਆਂ ਦੁਕਾਨਾਂ ਨੂੰ ਵੀ ਸੰਨ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਅਸਫਲ ਰਹੇ। ਦੁਕਾਨਦਾਰਾਂ ਨੇ ਪੁਲਿਸ ਪਾਸੋਂ ਮੰਗ ਕੀਤੀ ਹੈ ਕਿ ਰਾਤ ਸਮੇਂ ਗਸ਼ਤ ਨੂੰ ਵਧਾਇਆ ਜਾਵੇ।
ਲੱਗਾ ਵਰਕਸ, ਬੜਾ ਪਿੰਡ ਰੋਡ, ਰੁੜਕਾ ਛੋਟਾ।
ਹੂੰ। ਕੀ ਗੱਲ ਕੀ ਹੋਈ ਭਾਜੀ?
ਗੱਲ ਭਾਜੀ ਆਪਣੇ ਚੋਰੀ ਹੋ ਗਈ ਰਾਤੀ, ਰੋਸ਼ਨਦਾਨ ਪੱਟ ਕੇ ਨਾ ਪਿਛਲੇ ਦੇ ਬੈਕ ਸਾਈਡ ਤੇ ਆਪਣੇ ਇੱਕ ਬੈਲੈਂਸ ਸੈੱਟ ਤੇ ਦਸ ਕੁ ਹਜ਼ਾਰ ਰੁਪਈਆ ਸੀਗਾ ਆਪਣੀ ਅਲਮਾਰੀ ਦੇ ਵਿੱਚ ਤੇ ਇੱਕ ਡਰਿੱਲ ਲੈ ਕੇ ਆਇਆ।
ਹੂੰ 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 ਹੂੰ
ਬਾਕੀ ਹੋਰ ਸਮਾਨ ਹਜੇ ਹੌਲੀ ਹੌਲੀ ਪਤਾ ਲੱਗੂਗਾ ਕਿਹੜਾ ਕਿਹੜਾ ਹੋ ਗਿਆ ਨਾ।
ਪੁਲਿਸ ਨੂੰ ਸੂਚਿਤ ਕਰਤਾ ਸੀ?
ਹੈ।
ਪੁਲਿਸ ਨੂੰ ਸੂਚਿਤ ਕਰਤਾ ਪੁਲਿਸ ਨੂੰ?
ਹਾਂਜੀ ਹਾਂਜੀ, ਕਰਤਾ ਕਰਤਾ ਜੀ ਕਰਤਾ।
ਪਹੁੰਚੀ ਪਹੁੰਚੀ ਪੁਲਿਸ?
ਪਹੁੰਚੀ ਪੁਲਿਸ, ਪਹੁੰਚ ਗਈ ਹਜੇ।
ਤੇ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਹੈ ਵੀ ਥੋੜ੍ਹਾ ਇਹਨਾਂ ਨੂੰ ਨੱਥ ਪਾਈ ਜਾਵੇ ਵੀ ਇਹਦਾ ਹਰ ਇੱਕ ਬੰਦਾ ਸੁਰੱਖਿਅਤ ਹੋਵੇ। ਇਹਦਾ ਚੋਰੀ ਦੀ ਵਾਰਦਾਤਾਂ ਵਧੀ ਬਹੁਤ ਜ਼ਿਆਦਾ ਰਹੀਆਂ।
ਹੂੰ।
ਉਹੀ ਬੰਦੇ ਨੇ ਕਰਨਾ, ਉਹੀ ਖਾਣਾ ਬੰਦੇ ਨੇ ਤਾਂ। ਇਹ ਆ ਵੀ ਥੋੜ੍ਹਾ ਇਨਸਾਫ ਮਿਲੇ ਵੀ ਬਸ।
ਨਹੀਂ, ਪਿੱਛੇ ਪਿੱਛੇ ਕਈ ਦੁਕਾਨਾਂ ਹੋਰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼।
ਹਾਂ, ਨਾਲ ਹੀ ਨਾਲ ਦੀ ਮੇਰੇ ਮੋਬਾਈਲਾਂ ਦੀ ਦੁਕਾਨ ਹੈ ਮੁੰਡੇ ਦੀ, ਲੱਕੀ ਮੋਬਾਇਲ, ਉਹਨੂੰ ਵੀ ਨੁਕਸਾਨ ਪਹੁੰਚਾਇਆ ਇੱਦਾਂ ਅਤੇ ਬਚਾ ਉਹਦਾ ਬਚਾਅ ਹੋ ਗਿਆ ਇਹਦਾ, ਮੇਰੇ ਤਾਂ ਨੁਕਸਾਨ ਹੋ ਗਿਆ।
ਹਾਂ। ਹੂੰ ਹੂੰ
ਇਹਦਾ ਬੈਲੈਂਸ ਸੈੱਟ ਸੀਗਾ, ਡਰਿੱਲ ਸੀਗੀ ਅਤੇ ਦਸ ਕੁ ਹਜ਼ਾਰ ਰੁਪਈਆ ਸੀਗਾ ਵਿੱਚ ਗੱਲੇ ਦੇ ਵਿੱਚ, ਉਹ ਲੈ ਗਿਆ।
ਹੂੰ।
ਅਲਮਾਰੀ ਅਲਮਾਰੀ ਵੀ ਸਾਰੀ ਮੇਰੀ ਖਿਲਾਰ ਗਿਆ ਇੱਦਾਂ।
ਭਾਈ, ਮੇਰਾ ਨਾਮ ਲੱਕੀ ਹੈ ਜੀ।
ਤੇ ਆਪਣੀ ਕੀ ਸ਼ੌਪ ਦਾ ਨਾਂ ਕੀ ਆ?
ਮੇਰੀ ਲੱਕੀ ਮੋਬਾਈਲ ਸ਼ਾਪ ਹੈ ਜੀ ਨਾਲ।
ਅੱਛਾ ਜੀ।
ਤੇ ਰਾਤ ਨੂੰ ਪਤਾ ਨਹੀਂ ਹੁਣ ਕਦੋਂ ਆਏ ਆ ਚੋਰ, ਤੇ ਇਹਨਾਂ ਨੇ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਇਧਰੋਂ ਤੇ ਪਿੱਛੋਂ ਵੀ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਆ ਜੀ।
ਹੂੰ ਹੂੰ ਹੂੰ।
ਹਾਂਜੀ ਹਾਂਜੀ।
ਕੀ ਇਹ ਪਹਿਰਾ ਪੂਰਾ ਨਹੀਂ ਲੱਗਦਾ ਭਾਜੀ ਇੱਥੇ ਰਾਤ ਨੂੰ?
ਪਹਿਰਾ ਜੀ ਅੱਗੇ ਸੀਗਾ ਸਾਲ ਕੁ ਪਹਿਲਾਂ, ਤੇ ਦੁਕਾਨਦਾਰ ਕਈ ਪੈਸੇ ਨਹੀਂ ਦਿੰਦੇ ਸੀ, ਉਹਦੇ ਕਰਕੇ ਹੁਣ ਦੁਬਾਰਾ ਦੇਖਦੇ ਆ ਜੀ ਇਸ ਚੀਜ਼ ਬਾਰੇ।
ਹਾਂ। ਹੂੰ
ਰੱਖਣਾ ਹੀ ਪਊਗਾ ਹੁਣ ਆਪਾਂ ਨੂੰ ਤਾਂ
ਰੱਖਣਾ ਹੀ ਪੈਣਾ ਜੀ।
ਹੂੰ।
ਨੁਕਸਾਨ ਇੱਦਾਂ ਹੁਣ ਹਰੇਕ ਦਾ, ਕੱਲ੍ਹ ਨੂੰ ਕਿਸੇ ਦਾ ਹੋਰ ਵੀ ਸਕਦਾ, ਹੋਰ ਵੀ ਸਕਦਾ।
ਚਲੋ ਭਾਈ, ਉਹਨਾਂ ਦਾ ਨੁਕਸਾਨ ਤਾਂ ਚਲੋ ਹੋ ਗਿਆ, ਪਰ ਫੇਰ ਵੀ ਜਿੱਦਾਂ ਵੀ ਆ।
ਸਾਡੇ ਜਿਹੜੀਆਂ ਇੱਥੇ ਦੁਕਾਨਾਂ ਆ, ਸਾਰੇ ਦੁਕਾਨਦਾਰ ਆ, ਤੇ ਜ਼ਿਆਦਾ ਇੱਥੇ ਇਹ ਆ ਕਿ ਰਾਤ ਨੂੰ ਅਹ, ਰਾਤ ਚੋਰੀ ਹੋਈ ਆ ਮਦਨ ਲਾਲ ਦੇ ਮਦਨ ਲਾਲ ਦੇ ਚੋਰੀ ਹੋਈ ਆ। ਪਿੱਛੋਂ ਦੀ ਆ ਕੇ ਜਿਹੜਾ ਉਹਦਾ ਰੋਸ਼ਨਦਾਨ ਸੀ, ਰੋਸ਼ਨਦਾਨ ਪੱਟ ਕੇ ਉਹਦੇ ਵਿੱਚ ਦੀ ਇਹ ਬੰਦਾ ਪਤਲਾ ਜਿਹਾ ਕੋਈ ਲੰਘਿਆ ਤਾਂ ਉਹ ਅੰਦਰੋਂ ਇੱਕ ਬਿਲਡਿੰਗ ਸੈੱਟ ਲਗਾਇਆ ਜਿਹੜਾ ਘਰਾਂ ਜਾ ਕੇ ਚ- ਅ, ਚੱਕ ਕੇ ਲਿਜਾਂਦੇ ਹੁੰਦੇ ਆ, ਤੇ ਨਾਲ ਡਰਿੱਲਾਂ ਚੋਰੀ ਹੋਈਆਂ, ਕੁਛ ਨਗਦ ਕੈਸ਼ ਚੋਰੀ ਹੋਇਆ। ਤੇ ਨਾਲ ਦੀ ਦੁਕਾਨ ਮੋਬਾਈਲਾਂ ਦੀ ਸੀਗੀ, ਤੇ ਮੋਬਾਈਲਾਂ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਉਹਦਾ, ਕਿਉਂਕਿ ਪਿੱਛੋਂ ਡਬਲ ਕੰਧ ਹੋਣ ਕਰਕੇ ਉਹਦਾ ਬਚਾਅ ਹੋਇਆ। ਉਹਦੇ ਨਾਲ ਹੀ ਬਿਜਲੀ ਵਾਲੀ ਦੁਕਾਨ ਸੀਗੀ ਸੈਂਟੀ ਦੀ, ਉਹ ਉਹ ਉਹਦੇ ਵੀ ਜਾ ਕੇ ਰੋਸ਼ਨਦਾਨ ਪੱਟਿਆ ਆ। ਜਦ ਉਹਦੇ ਦੇਖਿਆ ਰੋਸ਼ਨਦਾਨ ਦੇ ਅੱਗੇ ਮੂਹਰੇ ਸਰੀਏ ਆ ਗਏ ਆ ਤੇ ਉਹ ਵੀ ਬੰਦ ਕਰਕੇ, ਇਸ ਕਰਕੇ ਮਦਨ ਲਾਲ ਦੀ ਜਿਹੜੀ ਦੁਕਾਨ ਹੈ ਇਹਦੇ ਵਿੱਚ ਦੀ ਲੰਘ ਕੇ ਉਹਨਾਂ ਨੇ ਫਿਰ ਲੱਕੀ ਦੀ ਦੁਕਾਨ ਨੂੰ ਅੰਦਰ ਬਾਹਰ ਦੀ ਪਾੜ ਲਾਉਣ ਲੱਗੇ ਸੀ ਤੇ ਲੇਕਿਨ ਉਹ ਵੀ ਲੱਗਾ ਨਹੀਂ ਇਹਨਾਂ ਕੋਲੋਂ, ਕਾਫੀ ਪੱਟ ਪਟਾਈਆ ਕਰਕੇ ਤੇ ਇੱਥੋਂ ਚਲੇ ਗਏ ਆ। ਔਰ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇੱਥੇ ਗਸ਼ਤ ਵਧਾਈ ਜਾਵੇ ਤਾਂ ਜੋ ਦੁਕਾਨਾਂ ਵਾਲੇ ਤਾਂ ਰਾਤ ਸਵੇਰੇ ਕੰਮ ਕਰਕੇ ਤਾਂ ਰਾਤ ਨੂੰ ਘਰਾਂ ਚੱਲ ਜਾਂਦੇ ਆ, ਲੇਕਿਨ ਰਾਤ ਨੂੰ ਕੋਈ ਇੰਨੇ ਸੇਫ ਨਹੀਂ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਵੱਧ ਤੋਂ ਵੱਧ ਗਸ਼ਤ ਇੱਥੇ ਇਹਨਾਂ ਦੁਕਾਨਾਂ 'ਤੇ ਬੜਾ ਪਿੰਡ ਰੋਡ 'ਤੇ ਗਸ਼ਤ ਲਾਈ ਜਾਵੇ।
ਵੀ ਰਾਤ ਅਠਾਰਾਂ ਦੀ ਰਾਤ ਨੂੰ ਅਹ, ਹੋਈ ਹੈ। ਨਹੀਂ ਸਵੇਰੇ ਦੇਖਿਆ ਤੇ ਸਵੇਰੇ ਸਾਨੂੰ ਫੋਨ ਕੀਤਾ ਤੇ ਅਸੀਂ ਮੌਕਾ ਦੇਖ ਲਿਆ ਤੇ ਅਸੀਂ ਸਾਡੀ ਭਾਲ ਜਾਰੀ ਆ।
ਹੂੰ।
ਵੱਧ ਤੋਂ ਵੱਧ ਪੈਟਰੋਲਿੰਗ ਵਗੈਰਾ ਲਾ ਤੇ ਚੈਕਿੰਗ ਕਰਕੇ, ਕੈਮਰੇ ਦੀ ਚੈਕਿੰਗ ਕਰਕੇ ਅਸੀਂ ਉਹਨੂੰ ਦੇਖ ਰਹੇ ਹਾਂ, ਭਾਲ ਕਰ ਰਹੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ ਭਾਈ?
ਨੁਕਸਾਨ ਬ- ਦੱਸਦੇ ਆ ਸਮਾਨ ਬਿਲਡਿੰਗ ਸਿੱਟ ਦਾ, ਅਹ, ਦੁਕਾਨ ਹੈ ਬਿਲਡਿੰਗ ਦੀ ਤੇ ਉਹ ਅਜੇ ਦੱਸ ਰਹੇ ਆ ਵੀ ਕੀ ਦੇਖ ਤੇ ਹੈਲਟੀ ਹੁਲਟੀ ਹੈਗੀ ਆ ਨਾਲ ਹੋਰ ਸਮਾਨ ਥੋੜਾ ਮੋਟਾ।
ਹੂੰ।